ਇੱਥੇ ਜਾ ਸੱਟ ਨਹੀਂ ਵੱਜਣੀ। ਇੱਧਰ ਨੂੰ ਦੇਖ ਲੈ ਚੱਲਿਆ ਪਹਿਲੀ ਵਾਰ ਆਇਆ ਕਹਿੰਦਾ ਮਿਲ ਜੂ ਜੀ ਆਪ ਹੀ ਕਹਿੰਦਾ। ਬਣਾ ਲਈ।
ਬਈ ਐ ਤਾਂ ਸੀਨ ਨਿਕਲਦੇ
ਬਾਈ ਕਲੋਜ਼ ਮਾਰੀ ਨਾ
ਬਾਈ ਉਹਦਾ ਕਲੋਜ਼ ਮਾਰੋ ਬਸ ਜਾ ਬਾਈ ਦਾ।
ਹੱਸ ਵੀ ਲੈ।
ਹਾਂ ਮੈਂ ਨਾ ਮੈਨੂੰ ਬੁਖਾਰ ਬੜਾ ਹੋ ਰਿਹਾ ਤੇ ਹੁਣ ਮੈਂ ਸ਼ੂਟ ਤੇ ਸੀਗੀ ਸੀਨ ਕਰੀ ਜਾਂਦੀ ਸੀ ਮੈਂ ਸ਼ਾਮ ਨੂੰ ਲੈ ਜਾਂਦੀ ਦੀਦੀ ਨਾਲੇ ਮੈਂ
ਖੜੇ ਹੋਵੋਗੇ ਤੁਸੀਂ?
ਨਹੀਂ ਨਹੀਂ ਬਸ ਮੈਂ ਦੀਦੀ ਤੋਂ ਕਰਵਾ ਕੇ ਨਾਲ ਦੀ ਨਾਲ ਹੀ ਫਿਰ ਤੁਹਾਨੂੰ ਕਰ ਦੂੰਗੀ।
ਇਹ ਖੜੇ ਹੋ ਗਈ ਤਾਂ ਕਿਉਂਕਿ ਮੈਨੂੰ ਇੱਥੋਂ ਹੋ ਜਾਊਗਾ।
ਮੇਰੇ ਵਾਲਾ ਵੀ ਦੱਸ ਦਿਓ ਤੁਸੀਂ ਮੈਨੂੰ। ਠੀਕ ਹੈ ਠੀਕ ਹੈ। ਚਲੋ।
ਖੜੇ ਹੋ ਜਾਓਗੇ ਬਈ?
ਹਾਂ।
ਅੱਛਾ ਲਾ ਲਿਆ ਫਿਰ ਆਪਦੇ ਪੁਰਾਣੇ ਯਾਰ ਨੂੰ ਫੋਨ ਨਾ ਟਲੀ ਤੂੰ।
ਪੁਰਾਣੇ ਨਹੀਂ ਨਵੇਂ ਆ।
ਅੱਛਾ ਲਾ ਲਿਆ ਫਿਰ ਆਪਦੇ ਨਵੇਂ ਯਾਰ ਨੂੰ ਫੋਨ ਨਾ ਟਲੀ ਫਿਰ ਤੂੰ। ਕਾਹਨੂੰ ਟਲਦੀ ਆ ਤੂੰ ਛੱਤਰ ਖਾਏ ਬਣਾ।
ਹੱਦ ਹੋ ਗਈ ਤੁਹਾਡੀ ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਸੀ ਵੀ ਤੁਸੀਂ ਦਵਾਈ ਦਵਾ ਲਿਓ ਜਸ਼ਨ ਨੂੰ ਫੋਨ ਲਾਇਆ ਸੀ।
ਓਏ ਮੈਂ ਤਾਂ ਜਾਣ ਕੇ ਨਹੀਂ ਗਿਆ ਮੈਨੂੰ ਪਤਾ ਸੀ ਤੇਰਾ। ਮੈਂ ਤਾਂ ਜਾਣ ਕੇ ਦੇਖਦਾ ਸੀ ਵੀ ਤੂੰ ਫੋਨ ਲਾਏਂਗੀ ਕਿ ਨਹੀਂ ਲਾਉਂਦੀ ਉਹਨੂੰ। ਪਰ ਜਿਹੜਾ ਮੈਂ ਕੁਝ ਕਹਿੰਦਾ ਸੀ ਉਹੀ ਹੋ ਗਿਆ ਮੈਨੂੰ ਸ਼ੱਕ ਸੀ ਤੇਰੇ ਤੇ।
ਮੇਰੀ ਗੱਲ- ਹੱਦ ਹੋ ਗਈ ਮੇਰੀ।
ਆਹ ਫੋਨ ਕਿੱਥੋਂ ਆ ਗਿਆ ਕਿੱਥੋਂ ਆ ਗਿਆ ਫੋਨ ਦੱਸ ਮੈਨੂੰ।
ਇਹ ਫੋਨ ਮੰਨਣਾ ਨਹੀਂ ਹੈਗਾ। ਇਹ ਫੋਨ ਮੰਨਣਾ ਨਹੀਂ ਹੈਗਾ।
ਨਹੀਂ ਮੰਨਦਾ ਸੀ।
ਨਾਲ ਹੀ ਆ।
ਬੁਖਾਰ ਤੇ ਉਤਰਦਾ ਜਾਂਦਾ। ਡਰਾਈਵਰ
ਮੰਜੇ ਹੀ ਤੋੜਦਾ ਸੀ ਓਏ।
ਮੈਂ ਤੈਨੂੰ ਕਹੀ ਜਾਂਦਾ ਬੰਦਾ ਵਾਂਗੂ ਦੱਸ ਦੇ ਤੇਰਾ ਚੱਲ ਕੀ ਰਿਹਾ ਐਂ ਕਹਿ। ਹੁਣ ਤੱਕ ਮੈਨੂੰ ਸ਼ੱਕ ਸੀ।
ਠੀਕ ਆ ਆਪਦੇ ਭਰਾਵਾਂ ਦੀ ਸ਼ਰਮ ਮੰਨ ਲੈਂਦੀ ਠੀਕ ਹੈ ਪਰ ਤੂੰ ਕਾਹਨੂੰ ਬਸ।
ਮੈਂ ਤਾਂ ਐਂ ਕਹਿੰਦਾ ਤੂੰ ਫੋਨ ਚੱਕੇਗਾ ਜੋ ਲਾਸਟ ਤੇ ਬਸ ਤੂੰ ਛੱਡਤਾ ਇਹਦਾ ਮੈਨੂੰ ਇਹਦਾ ਮੈਨੂੰ ਕਰਾਂ
ਕਵਰ ਫੜਾ ਦੋ ਫੋਨ ਕਰ ਦੋ ਕਵਰ ਫੜਾ ਦੋ ਕਵਰ ਆਪਦੇ ਕੰਨੀ।
ਕਿ ਭੰਨੀ ਦਿੱਤਾ ਵੀ ਹੈ।
ਨਹੀਂ ਬੰਦ ਮੈਂ ਤਾਂ ਉਹਨੂੰ ਚੱਕਿਆ ਸੀ ਵੀ ਯਾਰ
ਨਹੀਂ ਜੇ ਮਾਰ ਦੇਵੋ ਤਾਂ ਉਹ ਫੜੂਗੀ ਫੋਨ ਤੇ ਉਹ ਤੂੰ ਦੱਬ ਲੈ ਯਾਰ।
ਹਾਂ ਮੇਰੀ ਗੱਲ ਸੁਣ ਲਓ ਆ ਫੜ ਲੈਣਾ ਮੈਂ ਕਿਹਾ ਸੀ ਨਾ ਵੀ ਜੋ ਗੱਲ ਉਹ ਕਰਦਾ ਵੀ ਸੱਚੀ ਆ ਹਨਾ ਹੁਣ ਵੀ ਮੈਂ ਤੈਨੂੰ ਕਹਿਣਾ ਬੰਦਿਆਂ ਵਾਂਗੂ ਮੇਰੀ ਬਾਹ ਫੜ ਲਿਓ ਬਾਹ ਹੁਣ ਮੈਂ ਤੁਹਾਨੂੰ ਕਹੀ ਨਾ ਵੀ ਬੰਦਿਆਂ ਵਾਂਗੂ ਮੰਨ ਲਿਆ ਤੇਰਾ ਚੱਲ ਕੀ ਰਿਹਾ।
ਉਰੇ ਆਇਆ ਪੁੱਤ ਇਹ ਗੱਲ ਹੁੰਦੀ ਹੈ।
ਰੀਲਾਂ ਕੌਣ ਕੱਢ ਰਿਹਾ ਰੀਲਾਂ ਕੌਣ ਕੱਢ ਰਿਹਾ?
ਆਹ ਫੋਨ ਲਾਈ
ਫੋਨ ਤਾਂ ਉਹੀ
ਕਿਹਦਾ ਹੁਣ ਤਾਂ ਇਹਦਾ ਹੈ।
ਆਹ ਫੋਨ 'ਚ ਬੋਲੀ
ਨਹੀਂ ਐ ਕਿਹੋ ਕਿ ਜੇ ਤੂੰ ਨਹੀਂ ਜੇ ਤੂੰ ਜਸ਼ਨ ਨੂੰ ਫੋਨ ਲਾਉਂਦੀ ਸੀ ਫਿਰ ਇੰਦਰ ਕਿਉਂ ਗੱਲ ਕਰ ਰਿਹਾ ਸੀ?
ਤੇਰਾ ਯਾਰ ਜਾਂਦਾ।
ਇਹ ਚੀਜ਼
ਵਿਚਾਲੇ ਕੀ ਗੱਲ ਉੜੀਕਿਆ
ਮਾਰੋ ਮੁਝੇ ਮਾਰੋ।
ਬਹੁਤ ਵਧੀਆ ਚੱਲ
ਤੈਨੂੰ ਪਤਾ ਮੈਂ ਤੈਨੂੰ ਐ ਐ ਕਿਉਂ ਇੱਥੇ ਤੱਕ ਆ ਕੇ ਤੈਨੂੰ ਪਤਾ ਮੈਂ ਤੈਨੂੰ ਕਿਉਂ ਜਵਾਬ ਦਿੱਤਾ ਸੀ? ਤੇਰੀ ਆਹ ਕਰਤੂਤ ਦੇਖਣੀ ਇਹ ਚੀਜ਼।
ਇਹ ਤੋਂ ਬਾਅਦ ਕੰਟੀਨਿਊਟੀ ਯਾਦ ਕਰ ਲਓ ਫਿਰ ਇਹ ਤੋਂ ਬਾਅਦ ਤਾਂ ਬਾਈ ਕੁੱਟ ਇਹ ਤੋਂ ਬਾਅਦ ਹੋਰ એનર્ਜੀ ਬੋਲੀ ਪਾਣੀ ਵੀ ਨਹੀਂ ਹੈ
ਹਾਂ ਬਸ ਹੁਣ ਤਾਂ ਬਾਈ ਉੱਠ ਕੇ ਤੂੰ ਧੱਕਾ ਮਾਰ ਆਪਾਂ ਕੁੜੀ ਨੂੰ ਲਿਆਉਣਾ।
ਤੂੰ ਨਾ ਮਰ ਗਈ ਪਹਿਲੀ ਕਿਤੇ ਗੱਲ ਤੇ ਜੇ ਫਿਰ ਵੀਡੀਓ
ਐਕਸ਼ਨ
ਚੱਕ ਦੋ ਓਏ ਨਿਬੇੜ ਲਾਂਗੇ ਨਿਬੇੜ ਲਾਂਗੇ ਕੋਈ ਗੱਲ ਨੀ। ਕਰਦੇ ਹੀ ਮਸਲਾ ਨਿਬੇੜ ਲਾਂਗੇ
ਚੱਲ।
ਮੇਰੀ ਗੱਲ ਮੈਂ ਜਾਊਂਗੀ ਕਿੱਥੇ?
ਨਾਲੇ ਗੱਲ ਸੁਣ ਲੈ। ਤੂੰ ਕਿਤੇ ਮ- ਹੱਸਦੀ ਕਾਹਤੋਂ ਬਈ
ਠੀਕ ਆ।
ਬਾਈ ਤੁਸੀਂ ਨਾਰਮਲ ਤੁਰੇ ਜਾਂਦੇ ਹੋ ਤੁਸੀਂ ਐਂ ਨਹੀਂ ਦੇਖਣਾ ਚਾਹੇ ਤੁਸੀਂ ਕੁੱਤੇ ਕੋਲ ਪਹੁੰਚ ਗਏ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਹੈਗਾ ਹੱਥ ਦਾ ਮੂੰਹ ਬੰਨ ਪਿਆ ਨਾ ਮਾਰ
ਹੈਨਾ? ਮੇਰੀ ਗੱਲ ਸੁਣੋ। ਇੱਕ ਕੰਨ ਕੰਨ ਨਾ ਇੱਕ ਇੱਕ ਗੱਲ ਨਾ ਮੇਰੇ ਕੰਨ ਮੇਰੇ ਘਰ ਵਾਲੇ ਨਾ ਦੋ
ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ। ਮੇਰੇ ਘਰ ਵਿੱਚ ਤੇਰੀ ਤੇਰੇ ਲਈ ਐਂ ਕਰੂੰਗਾ ਮੇਰੇ ਘਰ ਵਿੱਚ ਤੇਰੇ ਲਈ ਜਗ੍ਹਾ- ਕੋਈ ਜਗ੍ਹਾ ਨਹੀਂ ਹੈਗੀ। ਅੱਜ ਤੋਂ ਬਾਅਦ ਮੇਰੇ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ ਹੈਗੀ।
ਹਾਂ ਬੰਬਲ ਨਾ
ਚਲੋ
ਤੇ ਮੇਰੇ ਘਰ ਵੱਲ ਮੂੰਹ ਨਾ ਕਰਦੀਂ। ਦਫਾ ਹੋ ਜਾ ਬਸ ਇੱਥੇ ਮਰ
ਹਾਂਜੀ ਰੈਡੀ
ਕੀ ਹੋ ਗਿਆ? ਲੈ
ਆ ਜਾ ਮੁੰਡੇ।
ਉਹ ਵੀ ਉਹ ਵੀ ਉਡੀਕੀ ਜਾਂਦਾ ਵੀ ਕੋਈ ਆਵੇ ਕਵਨ
ਮੈਂ ਵੀ ਰੱਖਾਂ
ਰੈਡੀ ਸਟਾਰਟ
ਚਲੋ
ਮੇਰੀ ਗੱਲ ਸੁਣੋ ਮੈਂ ਕਿੱਥੇ ਜਾਊਂਗੀ ਹਾੜੇ ਰੱਬ ਦਾ ਵਾਸਤਾ
ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ।
ਥੱਲੇ ਆ ਜਾਓ ਮਹਾਰਾਜ।
ਲੈ ਬਈ ਆਹ ਸੀ ਨਿਕਲਦੀ ਇਹਦੀ ਜਾਨ।
ਸਹੀ ਸੀ ਸਟਾਰਟ
ਚੱਲ ਚੱਲ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਮੈਂ ਕਿੱਥੇ ਜਾਊਂਗੀ ਗੱਲ ਕੋਲ ਕੇ ਗੱਲ ਗੱਲ ਨਹੀਂ ਗੱਲ
ਨਾਲੇ ਨਾ ਮੇਰੀ ਗੱਲ ਸੁਣ। ਕੰਨ ਖੋਲ੍ਹ ਕੇ ਗਾਣ ਸੁਣ ਲੈ ਮੇਰੀ। ਬਾਈ
ਨਾ ਨਾ ਕਰਵਾ ਲੈ ਕਰਵਾ ਦੇ
ਬਾਈ ਉਹਨੇ ਪੰਬਲ ਮਾਰਿਆ। ਬਾਈ ਗੱਲ ਨਹੀਂ ਕਹਿੰਦਾ।
ਕਾਲੀ ਗਾਲੀ ਤਾਂ ਹੋ ਜਾਂਦਾ ਮੇਰਾ
ਨਹੀਂ ਐ ਕਿਵੇਂ ਕੰਨ
ਆਹ ਕੁੜੀ ਵੀ ਤੁਸੀਂ ਧੁੱਪੇ ਮਾਰ ਰੱਖੀ ਆ ਪਤਾ?
ਆ ਜਾਓ
ਸਟਾਰਟ
ਚੱਲ ਚੱਲ
ਮੇਰੀ ਗੱਲ ਮੇਰੀ ਗੱਲ ਸੁਣੋ।
ਬਿੱਲੀ ਕਿਉਂ ਹੋਈ ਓਏ ਬਾਈ ਯਾਰ ਮੈਂ ਧੱਕੇ ਦੇ ਜਾਂਦਾ ਖੜ ਜਾ ਨਹੀਂ
ਹੱਥ ਹੋ ਗਈ ਯਾਰ ਬਈ ਮੈਂ ਆਪਦੇ ਘਰੇ ਕਿਉਂ ਨਿਕਲੂੰਗੀ ਹੱਦ ਹੋ ਗਈ
ਉਹ ਉਹ ਕਹਿ ਚੱਲ ਨਿਕਲ ਮੇਰੇ ਤੋਂ ਨਿਕਲ ਨਿਕਲ।
ਅਰੇ ਰੱਬ ਦਾ ਵਾਸਤਾ ਮੈਂ ਕਿੱਥੇ ਜਾਊਂਗੀ ਵੇਖ ਐ ਨਾ ਕਰ ਮੈਨੂੰ ਘਰੇ ਰੱਖ ਲਾ ਮੈਂ ਮੇਰਾ ਘਰ ਹੈ ਨਾਲੇ ਇਹ ਤੂੰ ਮੈਨੂੰ
ਆ ਬਥੇਰੇ ਨਾਟਕ ਕਰ ਲੈ ਤੂੰ। ਮੇਰੀ ਕੰਨ ਖਾ- ਕੰਨ ਖੋਲ੍ਹ ਕੇ ਗੱਲ ਸੁਣ ਲੈ। ਅੰਬਲ ਪੈ ਗਿਆ ਤੂੰ
ਬਾਈ ਕਲੋਜ਼
ਓਏ ਅੱਖ 'ਚ ਉਂਗਲ ਮਾਰਨੀ ਸੀ।
ਐ ਲੱਗ ਐ ਮੇਰੇ ਕੰਨ ਕੋਲ ਨਾ ਗੱਲ ਸੁਣ ਕੰਨ ਕੋਲ ਨਾ ਮੇਰੀ ਸੁਣ
ਚੱਲ ਸਾਰੇ ਕਰਦੇ ਦੁਬਾਰੇ ਇਹ ਕੰਨ ਖੋਲ੍ਹ ਕੇ ਗੱਲ ਸੁਣ ਲੈ ਚੱਲ ਸਟਾਰਟ
ਨਾਲੇ ਨਾ ਮੇਰੀ ਕੰਨ ਖੋਲ੍ਹ ਕੇ ਗੱਲ ਸੁਣ ਲੈ।
ਆ ਕਿਲੇ
ਸਟਾਰਟ
ਨਾਲੇ ਨਾ ਮੇਰੀ ਕੰਨ ਖੋਲ੍ਹ ਕੇ ਗੱਲ ਸੁਣ ਲੈ ਇੱਕ। ਉਂਗਲ ਕਰਦੀ ਨਹੀਂ ਯਾਰ ਮੈਂ ਨਾ ਦੇ
ਬਾਈ ਗੱਲ ਵੀ ਨਹੀਂ ਕਹਿਣਾ ਕੰਨ
ਲਾਈਨ ਕਹਿੰਦੇ
ਇੱਕ ਗੱਲ ਮੇਰੀ
ਨਾਲੇ
ਇੱਕ ਗੱਲ ਵਿੱਚ
ਗੱਲ ਸੁਣ ਲੈ ਉੱਥੇ ਖੜ ਕੇ ਦੁਬਾਰਾ ਜਾ ਨਾ ਜਾ।
ਯਾਰ ਬੋਲਣ ਲੱਗਾ
ਮੇਰਾ ਘਰ ਹੈ ਇਹ। ਮੈਂ ਕਿ ਕਿੱਥੇ ਜਾਊਂਗੀ?
ਜਾ ਨਿਕਲ ਜਾ ਮੇਰੇ ਕੋਲੋਂ।
ਇੱਕ ਮਿੰਟ
ਤਰਸ ਕਰ
ਹਾਏ ਸੀਨ ਗਲ ਗਿਆ
ਗੋਤਾ
ਚੱਕਦਾ ਲੈ ਹੁਣ ਕੀ ਹੋ ਗਿਆ ਬਈ? ਹੈ?
ਡਿੱਗਦੀ ਦਾ ਵਿਚਾਰੀ ਦਾ ਸੀਨ
ਹਾਂ।
ਆ ਗਿਆ।
ਰਹਿ ਗਿਆ
ਹਾਂ।
ਤੇ ਸੱਟ ਲੱਗ ਗਈ ਕੁੜੀ ਦੇ।
ਸੀਨ ਵੀ ਆਹ ਕੰਮ ਕਰ ਯਾਰ ਤੂੰ ਇੱਧਰ ਕਰਨਾ ਸੀ, ਮੇਰੇ ਨੂੰ ਕੱਟ ਦਿੰਦਾ ਚਾਹੇ ਚਲੋ।
ਐਚੋ ਕ੍ਰੌਪ ਕਰ ਲਿਓ ਮੇਰੇ ਵਾਲੇ ਚੋਂ।
ਨਹੀਂ ਐਂ ਕਰਦੇ ਆ ਜੋ ਧੱਕਾ ਦਿੱਤਾ ਦੁਬਾਰੇ ਥੋੜਾ ਜਿਹਾ ਡਿੱਗ ਪਊ ਇਹ ਆਪਣੇ ਆਪ ਦੇ ਹਿਸਾਬ ਨਾਲ। ਧੱਕਾ ਆ ਗਿਆ ਨਾ ਇਧਰੋਂ ਆਏ
ਧੱਕਾ
ਉਹ ਖੜੀ ਕਰੀ।
ਦੀ ਕਰਨਾ ਇਕੱਲਾ ਥੋੜਾ ਜਿਹਾ ਡਿੱਗ ਪਊ
ਠੀਕ ਹੈ ਪਹਿਲਾਂ ਆ ਜਾਓ ਓਕੇ।
ਡਿੱਗ ਪੈਗੀ ਨਾ
ਲੈ ਪੁੱਤ ਹੁਣ ਚੱਕਣਾ ਚੰਗਾ ਆ ਕੇ।
ਐਂ ਕਰ ਫਿਰ ਰਾਜੂ।
ਨਾ ਨਾ ਇੱਕੋ ਜਿਹੀ ਕਰ ਡਿੱਗਣ ਵਾਲਾ ਤਾਂ ਕੱਢ ਹੀ ਦੇਣਾ ਹੋਰ ਤਾਂ ਰਹਿ ਗਿਆ
ਇਹ ਤਾਂ ਜਾ ਕੁਦਰੇ ਦਾ
ਬਾਈ ਲੇਟ ਆਈ ਆ ਕੁੜੀ ਉਹਦੀ ਪਾਉਣਾ ਸੀ।
ਕੁਛ ਨਹੀਂ ਪੁੱਤ ਇਹ ਬੇਕਾਰ ਆ ਜਮਾ ਸਿਰੇ ਦੀ ਬੇਕਾਰ। ਤੈਨੂੰ ਵੀ ਇਹੋ ਜਿਹਾ ਕਰ ਦੂੰ। ਮੈਂ ਨਹੀਂ ਲਿਜਾਣ ਦਿੰਦਾ ਇਹਨੂੰ ਕਿਤੇ ਵੀ।
ਮੇਰੀ ਗੱਲ ਸੁਣੋ ਮੈਂ ਕੁੜੀ ਨੂੰ ਨਹੀਂ ਤੁਹਾਡੇ ਕੋਲੇ ਛੱਡਦੀ।
ਕਿਉਂ ਨਹੀਂ ਛੱਡਦੀ ਕੁੜੀ ਨੂੰ? ਕਿਉਂ?
ਨਹੀਂ।
ਆਪਦੇ ਵਰਗਾ ਕਰਨਾ ਇਹਨੂੰ। ਨਾ ਦੱਸੀ।
ਮੈਂ ਜਿਹੇ ਜਿਹੀ ਮਰਜ਼ੀ ਹੋਵਾਂ ਕਿਸੇ ਨੇ ਸੱਚ ਹੀ ਕਿਹਾ ਮਾਂ ਚਾਹੇ ਭੱਟ ਝੋਕਣੀ ਹੋਵੇ ਉਹ ਤਾਂ ਵੀ ਜਵਾਕਾਂ ਨੂੰ ਪਾਲ ਲੈਂਦੀ ਆ ਤੇ ਪਿਓ ਨਾ ਚਾਹੇ ਰਾਜਾ ਵਜ਼ੀਰ ਹੋਵੇ ਤਾਂ ਵੀ ਰੋਲ ਦਿੰਦਾ ਹੁੰਦਾ
ਉਹ ਕਾਹਦੀ ਪੱਟ ਜਾ ਲੈ ਜਾ ਫਿਰ ਭੱਜ ਨਿਕਲ ਜਾ ਮੇਰੇ ਘਰੋਂ। ਐਦੂੰ ਬਾਅਦ ਬੜੀ ਦਾ ਹਿਸਾਬ ਲਾ ਲਈ।
ਯਾਦ ਰੱਖੀਂ ਮੈਂ ਤੈਨੂੰ ਫੇਰ ਕਹਿਣੀ ਆ, ਤੂੰ ਜਮਾਂ ਕੱਲਾ ਰਹਿ ਜਾਏਗਾ। ਤੇਰੇ ਘਰੋਂ ਇੱਕ ਧੀ ਨਹੀਂ ਚੱਲੀ ਦੋ ਚੱਲੀਆਂ ਨੇ।
ਮੈਂ ਟਾਈਮ ਤੋਂ ਪੁੱਛਿਓ
ਜੇ ਤੂੰ ਸੀਨ ਦੇਖਣਾ ਤਿੰਨ ਵਾਰੀ ਡਿੱਗ ਗਿਆ।
ਉਹ ਤਾਂ
ਬਾਈ ਦਾ ਮੈਂ ਲਾਣਾ ਬਾਈ ਉਹ ਵੀ ਗੱਲਾਂ ਕਰਦੇ ਨੇ।
ਨਹੀਂ ਆਪ ਉਹ ਤਾਂ ਹੋਊਗਾ ਰੇ ਠੀਕ ਹੈ ਕਿਹੜਾ ਆਈ ਯਾਰ ਕੀ ਚਾਹੀਦਾ ਦੱਸ ਗੱਡੀ ਆ ਜਾਏ ਹਨਾ
ਓਏ ਆੜੀ ਗਾਂ ਤੋਂ ਜਗ੍ਹਾ।
ਇਹ ਲੱਗੇ ਹੁੰਦੇ ਪਏ। ਸਰਦਾਰ ਜੀ ਕਹਿਣ ਜੀ ਨਹੀਂ ਕਰ ਕਿਸੇ ਨੂੰ।
ਜੱਸੀ ਉਹ ਕਿਉਂ ਕਹਿੰਦੇ ਜੇ ਕੋਈ ਲੰਗੜਾ ਕਰ ਤੁਰਤਾ ਹੈ ਨਾ ਬੰਦਾ।
ਕੀ ਹੋ ਗਿਆ ਬਾਈ?
ਕਦੇ ਤਿੰਨੇ ਭਈਏ ਲੱਗਦੇ ਆ ਮੈਨੂੰ ਤਾਂ।
ਕੋਈ ਤਿੰਨੇ ਭਈਏ ਲੱਗੇ ਤੇ ਮੈਂ ਘੱਟ ਲੱਗ ਰਹੀ ਜਿਵੇਂ ਪ੍ਰਵਾਸੀਆਂ ਨੂੰ ਕੱਢਤਾ ਪ੍ਰਵਾਸੀਆਂ ਨੂੰ ਕੱਢਤਾ ਦੇਸ਼ ਚੋਂ।
ਕਰੀਏ ਬਾਈ ਸਟਾਰਟ ਚਾਹ ਲੈ ਕੇ ਆਉਣੀ ਜੀ ਤੁਸੀਂ ਕਿਹੜਾ
ਕੱਲੇ
ਸਤਿ ਸ੍ਰੀ ਅਕਾਲ ਹੈ।
ਬੇਟਾ ਤੁਸੀਂ ਅੰਦਰ ਚੱਲ ਜਾਓ ਅੰਦਰ ਬਹਿ ਜਾਓ।
ਰਾਜੂ ਦੂਜਾ ਨਾ ਤੇਰਾ ਪਵਨ ਸੀ ਉਹ ਸੋਹਣਾ ਕਰ
ਉਹ ਘਰੇ ਆਉਂਦਾ ਸੀ ਇਹ।
ਕਰੀਏ ਸਟਾਰਟ
ਹਾਂ ਕਰ ਲਓ ਫਿਰ।
ਸਟਾਰਟ
ਮਿੱਠਾ।
ਹਾਂ ਫਿਰ ਤਾਂ ਤੂੰ ਐ ਮੰਨ ਲਾ ਚਾਚੇ ਵਾਂਗੂ ਵੱਢ ਖਾਉਂ ਪਈ
ਉਹ ਬਾਹਲੀ ਯਾਰ ਪੁੱਛ ਹੀ ਨਾ ਭਰਾਵਾ ਲੱਗਦੀ ਮਾਂ ਐ ਨਹੀਂ ਕਹਦਾ ਤੂੰ। ਬਾਹਲੀ ਵੱਢ ਖਾਣੀ ਬੁੜੀ ਹੈਗੀ। ਤੇ
ਆ ਜੀ ਹੁਣ ਓਏ।
ਭੁੱਕੀ ਖਾ ਲਈ ਮੁੰਡਿਆਂ ਨੇ।
ਖੜ ਜਾ।
ਚਾਹ ਦੀ ਕਮੀ ਹੋਈ ਸਪੀਡ ਤੇ ਨਹੀਂ ਬੜਾ
ਭੁੱਕੀ। ਭੁੱਕੀ ਵਾਲੇ ਚ ਤੂੜੀ ਪਾਈ ਫਿਰਦੇ ਆ।
ਮੈਂ ਚਾਹ ਨਾ ਭੁੱਕੀ ਕਦੇ ਨਹੀਂ ਖਾਧੀ।
ਇੱਧਰ ਰੱਖ ਲਓ ਹਵਾ ਜਦ ਫਿਰ ਕੰਟੀਨਿਊ ਚੱਲ
ਸਟਾਰਟ
मैं मीना मीना का भाई हूँ।
ਕਿਹੜਾ ਭਾਈ?
मीना दी का भाई हूँ मैं।
ਮਨਾਂਦੀ ਮਨਾਂਦੀ ਜੀ ਕੀ ਕਹਿੰਦੇ ਰਹੇ
और सरदार जी आप बैठे हो, मैं मीना दीदी का भाई।
ਤੇਰਾ
आप मेरे जीजा जी हो। सरदार जी मैं मीना दीदी का भाई हूँ।
ਉਹ ਮੈਂ ਕੋਈ ਜੀਜਾ ਜੂਜਾ ਨਹੀਂ ਹੈਗਾ ਤੇਰਾ।
ਯਾਰ ਉਰੇ ਆ। ਮੇਰੀ ਗੱਲ ਸੁਣ ਜੇ ਜੇ ਬੰਦਾ ਹੈ ਜੋ ਔਰ ਇੱਕ ਇਸਕੀ ਘਰ ਵਾਲੀ ਹੈ।
ਪਿੰਡ ਜਾਊਂਗਾ ਹੁਣ ਵੀ ਤਾਂ ਕਰਕੇ ਵੀ ਮੈਂ ਤੁਹਾਨੂੰ ਮਿਲ ਵੀ ਦੀਦੀ ਨੂੰ ਮਿਲ ਕੇ ਵਗ ਜਾ। ਵੀ ਐ- ਐਵੇਂ ਗੱਲ ਫਿਰ ਇੱਕੋ ਦਮ ਜੀ ਐਂ ਜੀ ਨਾ। ਵੀ ਤੇਰਾ ਉਹ ਦੇ ਦੂ ਡਾਇਲੋਗ ਦੇ ਦੂ ਰਾਜੂ ਦੇ ਮੋੜ ਕੇ।
ਹੁਣ ਤੁਸੀਂ ਜੱਸੀ ਕਹਿਤਾ ਨਾ ਇੱਕ ਵਾਰੀ ਵੀ ਪਹਿਚਾਣਿਆ ਨਹੀਂ ਤੁਸੀਂ ਕਹਿਤਾ।
ਕਰੀ ਮੈਂ ਚਲੀ ਕਰੀ ਤੋਂ ਫੜਾ ਸਾਹਿਬ ਹਾਂ ਠੀਕ ਹੈ ਚੱਲ।
ਨਹੀਂ ਉਹ ਟਰਾਂਸਲੇਟ ਤਾਂ ਮੈਂ ਕਰਿਆ ਕਰੂੰ ਯਾਰ ਚੰਗਾ।
ਆਏਗਾ ਨਹੀਂ ਇੱਧਰ
ਕੋਈ ਐਂ ਕਹਿੰਦਾ ਯਾਰ ਜਦੋਂ ਤੂੰ ਕਹਿੰਦਾ ਸੀ ਉਸ ਟਾਈਮ ਜੇ ਤੁਹਾਰੇ ਕੋਲੇ ਹੀ ਥਾ।
ਨਹੀਂ, ਉਦੋਂ ਬਾਅਦ ਬਈ ਲਾਸਟ ਤੇ ਮੈਂ ਅੰਦਰ ਲੈ ਜਾਓ।
ਕੋਲੇ ਹੀ ਥਾ।
ਓਏ ਸਾਰੇ ਇੱਕੋ ਜਿਹੇ ਆ ਯਾਰ। ਹੈਂ ਇਹਨਾਂ ਦਾ ਕਿਹੜਾ ਪਤਾ ਲੱਗਦਾ?
ਕਰੀ ਸਟਾਰਟ
ਵੀ ਸੀ
ਯਾਰ ਉਹ ਜੱਸੀ ਨੇ ਕਹਿਤਾ।
ਹਾਂ ਮੇਰੇ ਤੋਂ ਹੀ
ਤੁਹਾਡੇ ਤੋਂ ਐਂ?
ਇੰਨਾ
ਪਛਾਣਿਆ ਨਹੀਂ।
ਹਾਂ।
ਚੱਲ ਚੰਗਾ, ਚੱਕ।
ਆਉ
आंखें और आपकी आंखें क्या क्या बात है?
ਮੈਂ ਤਾਂ ਇੱਥੇ ਕਰਨਾ ਆਇਆ
ਸਰਦਾਰ ਜੀ।
प्यार से बात कीजिए भाई है मेरा।
ਪਿੰਡ ਚ ਤਾਂ ਰੌਲਾ ਪੈ ਰਿਹਾ ਯਾਰ ਕਹਿੰਦੇ ਭਈਆਂ ਨੂੰ ਕੱਢੋ ਤੂੰ ਮਰਵਾਏਗਾ ਯਾਰ ਤੂੰ ਬਾਹਰ ਜਾ ਬਾਈ ਬਣ ਕੇ।
सरदार जी मेरे को एक दो दिन रहने दो उसके बाद
नहीं सरदार जी ऐसा मत कीजिए। कोई बात नहीं मैं उठाता हूँ।
ਆਹ ਕਰਤਾ ਕੰਮ। ਉਹੀ ਭਈਆਂ ਵਾਲੀ ਗੱਲ।
ਨਹੀਂ ਰਾਜੂ।
ਮੈਂ ਕਿਤੇ ਸੀ?
ਉਹ ਤਾਂ ਕਹਿੰਦਾ ਉਹ ਤਾਂ ਹੁਣ ਅਗਲਿਆਂ ਦੇ ਆਉਂਦੀ ਹੁੰਦੀ ਆ, ਅਗਲਿਆਂ ਦੇ ਨਹੀਂ ਆਏ ਆਪਣੇ ਆਏ ਆ।
ਅੱਗੇ ਸਟੋਰੀ ਹੋਰ ਵਧੂ ਇੱਥੇ।
ਹਾਂ ਹੁਣ ਮੈਂ ਕਹਿਣਾ ਸੀ ਵੀ ਹੁਣ ਪਿੰਡ ਵਾਲੇ ਕੀ ਆਖਣਗੇ?
ਵੀ ਪਿੰਡ ਦਾ ਪਹਿਲੀ ਮੁੱਦਾ ਵਧਿਆ ਪਿਆਗਾ ਵੀ ਹਨਾ ਵੀ ਮੈਨੂੰ ਤਾਂ ਐ ਸੀਗਾ ਵੀ ਅਹ, ਕਿਤੇ ਮੀਨਾ ਨੂੰ ਨਾ ਕਹਿਣ ਆ ਜਾਣ। ਉਹੀ ਗੱਲ ਹੋਊਗੀ ਵੀ ਉਹ ਕਹਿਣ ਵੀ ਆਉਣਗੇ। ਉੱਥੇ ਉਹ ਕਹਿੰਦੇ ਹੋਣਗੇ ਉਧਰੋਂ ਇਹ ਬਾਹਰ ਨਿਕਲੇ ਅੰਦਰੋਂ ਇਹ।
ਹਾਂ।
ਵੀ ਪਿੰਡ ਵਾਲੇ ਚਾਰ ਕੁ ਬੰਦੇ। ਉਹ ਕਹਿਣਗੇ ਵੀ ਅਸੀਂ ਤਾਂ ਇਹਨੂੰ ਕੱਢਦੇ ਕੱਢਦੇ ਨਾਲ ਇੱਕ ਹੋਰ ਬਿਠਾ ਰੱਖਿਆ ਤੁਸੀਂ ਤਾਂ ਬਈ ਇਹਦੀ ਕੋਈ ਕਿਹਦੀ ਜ਼ਿੰਮੇਵਾਰੀ ਹੈ ਤੁਹਾਡੇ ਚੋਂ?
ਹਾਂ।
ਹਨਾ?
ਮੈਂ ਕਿਹਦਾ ਪੱਖ ਲਾਵਾਂ?
ਤੁਸੀਂ?
ਮੀਨਾ ਦਾ।
ਆਹੋ ਮੈਂ ਤਾਂ ਇਹਦਾ ਜੱਸੀ ਮੁਸ਼ਕਲ ਨਾਲ ਘਰ ਢੂੰਡਿਆ ਯਾਰ ਵਿਚਾਰੀ ਨੂੰ।
कोई भी राजू की गल करा दो। सरदार जी आप ऐसा बोल रहे हो भाई भाई को तो आप क्या मुझे भी भगा दोगे?
ਸਟਾਰਟ ਉਹ ਰੰਗਿਆ ਤਾਂ ਪੰਗੇ ਹੀ ਹੋ ਗਿਆ ਯਾਰ।
ਪੰਗਾ ਕਾ।
ਹੋ ਗਿਆ ਬਈ ਹੁਣ ਰਿਸ਼ਤੇਦਾਰ ਤਾਂ ਆਉਣਗੇ ਹੀ। ਉਹ ਪਿੰਡ 'ਚ ਤਾਂ ਅੱਗ ਮੱਚੀ ਪਈ ਹੈਗੀ ਭਈਆਂ ਨੂੰ ਤਾਂ ਕੱਢੀ ਜਾਂਦੇ ਅਗਲਾ ਕੋਈ ਹੋਰ ਬਿਠਾ ਲਿਆ ਮੈਂ ਤਾਂ ਐਂ ਸੀ ਕਿ ਮੀਨਾ ਨੂੰ ਵੀ ਨਾ ਕਹਿ ਦੇਣ ਵੀ ਕੱਢੋ ਇਹਨੂੰ।
ਓਏ ਹਾਂ ਓਏ ਹਨਾ। ਫੇਰ ਯਾਰ ਇਹਦਾ ਮਤਲਬ ਫਿਰ ਤੇਰੇ ਤਾਂ ਪੈਸੇ ਨਹੀਂ ਜਾਣਗੇ ਓਏ ਜੇ ਉਹਨਾਂ ਨੇ ਐਂ ਕਹਤਾ
ਗੱਲ ਤਾਂ ਹੁੰਦੀ ਹੈ ਮੇਰਾ ਸਾਲਾ ਕੱਢਵਾ ਦਿੰਦਾ
ਹਜੇ ਤਾਂ ਖੜਾ ਆ ਕੇ ਬੋਲੂਗਾ ਪਤਾ ਨਹੀਂ ਕੀ ਕਹੂਗਾ
ਸ਼ੁਕਰ ਆ ਉਹ ਸਿੱਧਾ ਨਿਕਲਿਆ ਵਧੀਆ ਹੁਣ ਆਪਾਂ ਦੇਖੋ ਦੇਖੀ ਪਤਾ ਜਾ ਕੇ
ਉੱਤੇ ਦਾ ਯਾਰ ਸਾਰੇ ਅੱਗ ਦੀਆਂ ਨਾਲਾਂ ਹੀ ਨੇ।
ਰੰਗੇ ਸਾਹਿਬ ਨੂੰ ਆਪੀ ਬਾਹਰ ਖੁੱਲ ਗਿਆ ਓਏ। ਰੰਗੇ ਸਾਹਿਬ ਨੂੰ ਆਪੀ ਬਾਹਰ ਖੁੱਲ ਗਿਆ।
ਬੈਠਾ ਰਹੀ ਤੂੰ ਐ ਤੂੰ ਐ ਕਹਿੰਦਾ ਕਹਿੰਦਾ ਸੁਣ ਸੁਣ ਕੇ ਅੰਦਰ ਭਰੀ ਜਾਊਗਾ।
ਹੈਂ ਉਹ ਲੋਕਾਂ ਲੋਕਾਂ ਕਿਹਦਾ ਤੋਂ ਬੋਲਦਾ ਸੀਗਾ ਓਏ।
ਹਾਂ ਸਹੀ ਗੱਲ ਆ, ਬਣ ਜਾਂਦੀ ਗੱਲ ਹਾਂ
ਰਾਹ ਚ ਬਣਾ ਲਓ।
ਅੰਦਰੋਂ
ਬਾਕੀ ਹਿੰਦੀ ਚ ਤਾਂ ਜੈਲੇ ਹੀ ਦੱਸੂਗਾ ਵੀ ਕਿਵੇਂ ਬੋਲਣਾ ਹੈਗਾ
ਉਹ
ਐਂ ਹੋ ਜਾਊਗਾ। ਉਹ ਭਾਈ ਭਾਈ ਤਾਂ ਹੈਗਾ ਪਰ ਹੁਣ ਕੀ ਕੱਢਣਾ ਹੈ। ਭਾਈ ਦਾ ਬਾਹਰੋਂ ਵੀ ਲਾ ਹੀ ਲਓ ਐਂਟਰੀ ਯਾਰ।
ਐਂਟਰੀ ਲਾਵਾਂਗੇ ਲਾਵਾਂਗੇ ਲਾਵਾਂਗੇ।
ਲਾ ਹੀ ਲਓ।
ਬਾਈ ਛਤਰੀ ਕਿੱਥੇ ਆ?